ਮੈਂ ਮਸਾਂ ਹੀ ਬਚਿਆ ਤੇ ਪਰਮਾਤਮਾ ਸ਼ੁਕਰ ਹੈ ਮੈਂ ਬਚ ਗਿਆ। ਬਹੁਤ ਬੁਰੇ ਹਾਲਤ ਸੀ, ਨਹੀਂ ਤਾਂ JEONA ਹੁਣ ਕਿੱਥੇ ਹੁੰਦਾ ਇਹ ਰੱਬ ਜਾਣਦਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਮੈਂ ਸਬਜ਼ੀਆਂ ਬਣਾ ਰਹੀ ਸੀ, ਤਿਆਰੀ ਜਲਦੀ ਜਲਦੀ ਮੈਂ ਕਿਹਾ ਬਣਾ ਕੇ ਵਿਹਲੇ ਹੋ ਜਾ, ਕਿਉਂਕਿ ਸਾਡੇ ਘਰੇ ਆ ਰਹੇ ਨੇ ਗੈਸਟ। ਮੈਂ ਇੱਧਰ ਧਰਿਆ ਹੋਇਆ ਪੇਠਾ ਤੇ ਦੋ ਸਬਜ਼ੀਆਂ ਜੇ ਮੈਂ ਹੋਰ ਬਣਾਉਣੀਆਂ ਨੇ, ਮਟਰ ਪਨੀਰ ਤੇ ਭਿੰਡੀਆਂ ਤੇ ਪੁਲਾਓ ਵੀ ਬਣਾਉਣੇ ਆ। ਮੈਂ ਸਾਰਾ ਕੰਮ ਕਰਨਾ ਵਾ ਤੇ ਸ਼ਿੱਪੀ ਮੈਨੂੰ ਸਵੇਰੇ ਸਵੇਰੇ ਕਹਿੰਦੇ ਆ ਕਿ ਸੈਂਡਵਿਚ ਬਣਾ ਕੇ ਖਵਾ, ਤੇ ਮੇਰੇ ਕੋਲ ਟਾਈਮ ਨਹੀਂ ਆ। ਮੈਨੂੰ ਇਹ ਕਿ ਲਾਈਟ ਵੇਟ ਕੁਛ ਆਪਾਂ ਬ੍ਰੇਕਫਾਸਟ ਕਰ ਲਈਏ, ਬਾਅਦ ਚ ਜਿਹੜਾ ਅਸੀਂ ਲੰਚ ਆ ਉਹ ਹੈਵੀ ਕਰਨਾ ਹੀ ਆ। ਪਰ ਕਹਿੰਦੇ ਨਹੀਂ, ਮੈਂ ਖਾਣੀਆਂ ਨੇ ਸੈਂਡਵਿਚ। ਮੈਂ ਕਿਹਾ ਫਿਰ ਚਲੋ ਮੇਰੀ ਹੈਲਪ ਕਰੋ। ਤੇ ਮੈਂ ਤੁਹਾਨੂੰ ਸਮਾਨ ਕੱਟ ਕੁੱਟ ਕੇ ਦੇਤਾ ਤੁਹਾਨੂੰ ਜੋ ਤੁਸੀਂ ਮੈਨੂੰ ਮੰਗਿਆ ਵਾ। ਹੁਣ ਤੁਸੀਂ ਆਪਣੇ ਹਿਸਾਬ ਨਾਲ ਜੋ ਕਰਨਾ ਕਰ ਲਓ, ਕਿਉਂਕਿ ਮੈਂ ਫਿਰ ਦੂਜੀ ਸਬਜ਼ੀ ਬਣਾਉਣ ਲੱਗੀ ਆ, ਕਿਉਂਕਿ ਇਬਾਦਤ ਨੂੰ ਵੀ ਅਜੇ ਨਵਾਉਣਾ ਵਾ, ਉਹਦਾ ਫੂਡ ਵੀ ਤਿਆਰ ਕਰਨਾ ਜੇ, ਸਾਰਾ ਕੁਝ ਕਰਨਾ। ਗਰਮੀ ਬਹੁਤ ਜ਼ਿਆਦਾ ਵਾ। ਗੈਸਟ ਕੌਣ ਆ ਰਹੇ ਆ, ਅੱਗੇ ਅੱਗੇ ਜਾ ਕੇ ਵੇਖਿਓ ਵਲੌਗ ਦੇ ਵਿੱਚ ਕੌਣ ਆ ਰਿਹਾ।
ਬੜੀ ਮਜ਼ੇ ਨਾਲ ਬੈਠਾ ਸੀ ਸੋਫੇ ਦੇ ਉੱਪਰ ਵੀ ਕਿਹਾ ਸੈਂਡਵਿਚ ਬਣਾ ਦਿਓ, ਬੜੇ ਪਿਆਰ ਨਾਲ ਕਿਹਾ। ਕਿਰਨ ਨੇ ਮੈਨੂੰ ਲਾ ਲਿਆ ਕੰਮ ਤੇ ਮੈਨੂੰ ਐਵੇਂ ਲੱਗਣ ਲੱਗ ਗਿਆ ਨਾ ਚੰਗਾ ਤਾਂ ਵਧੀਆ ਹੀ ਚਾਹ ਦੇ ਨਾਲ ਰਸ ਖਾ ਲੈਂਦੇ। ਇਹ ਗਰਮੀ ਦੇ ਵਿੱਚ ਰਸੋਈ 'ਚ ਖੜ੍ਹਨਾ ਪੈ ਰਿਹਾ, ਪਰ ਇਹ ਮਜਬੂਰੀ ਮੈਂ ਸਮਝ ਸਕਦਾ ਲੇਡੀਜ਼ ਦੀ, ਜਿਹੜੀਆਂ ਗਰਮੀ ਦੇ ਵਿੱਚ ਖੜ੍ਹ ਕੇ ਰਸੋਈਆਂ ਦੇ ਵਿੱਚ ਕੰਮ ਕਰਦੀਆਂ ਨੇ। ਆਪਾਂ ਨੂੰ ਵੀ ਭਾਈ ਕੰਮ ਕਰ ਲੈਣਾ ਚਾਹੀਦਾ, ਹੱਥ ਵਟਾਉਣਾ ਚਾਹੀਦਾ ਬਾਈ। ਠੀਕ ਹੈ ਵੀ ਕਿਰਨ ਨੇ ਅੱਜ ਖਾਸੀਆਂ ਸਬਜ਼ੀਆਂ ਸੁਬਜ਼ੀਆਂ ਬਣਾਉਣੀਆਂ ਨੇ, ਕੰਮ ਕਿਰਨ ਦਾ ਅੱਜ ਹੈਵੀ ਹੋ ਜਾਣਾ। ਇਬਾਦਤ ਨੂੰ ਵੀ ਨਵਾਉਣਾ ਹਾਲੇ, ਉਹਦਾ ਵੀ ਫੂਡ ਤਿਆਰ ਕਰਨਾ ਹੈ। ਤਾਂ ਚਲੋ ਸ਼ੁਕਰ ਹੈ ਵੀ ਪਰਮ ਉਹਦੀ ਵੱਡੀ ਭੈਣ ਉਹਦੇ ਕੋਲ ਹੈਗੀ ਹੈ, ਉਹਨੂੰ ਖਿਡਾ ਰਹੀ ਹੈ, ਨਹੀਂ ਤਾਂ ਫਿਰ ਸਾਡੇ ਤੋਂ ਇੱਕ ਜਣਾ ਹੀ ਇੱਥੇ ਹੁੰਦਾ।
ਹੂੰ
ਚਲੋ ਮੈਂ ਬਣਾਵਾਂ ਹੁਣ ਸੈਂਡਵਿਚ। ਮੈਂ ਸੈਂਡਵਿਚ ਵੀ ਕਾਹਦੀ ਬਣਾ ਰਿਹਾ, ਮੈਂ ਆਲੂ ਬਣਵਾਏ ਨੇ ਆ, ਪਿਆਜ਼ ਮਟਰ ਨਹੀਂ, ਪਿਆਜ਼ ਟਮਾਟਰ ਮਿਰਚਾਂ ਤੇ ਉਹ ਹੈਗੀ ਕੋਰਨ, ਇਹ ਸਾਰਾ ਮਿਕਸ ਕਰਕੇ ਮੈਂ ਬ੍ਰੈਡ ਵਿੱਚ ਪਾ ਕੇ ਟੋਸਟ ਟਾਈਪ ਬਣਾਉਂਗਾ, ਬ੍ਰੈਡ ਵਾਲੇ ਆਲੂ ਵਾਲੇ ਬ੍ਰੈਡ ਸੈਂਡਵਿਚ। ਠੀਕ ਹੈ ਜੀ, ਖਾਓਗੇ ਫਿਰ?
ਹੂੰ ਹੂੰ ਕਹਿੰਦਾ ਆਲੂ ਥੋੜੇ ਜਿਹੇ ਕੱਢ ਲੈਣੇ, ਮੈਨੂੰ ਲੱਗਦਾ ਆਲੂ ਥੋੜੇ ਜ਼ਿਆਦਾ ਵਾ ਹਨਾ, ਆਲੂ ਕੱਢ ਲਈਏ ਕਿਉਂਕਿ ਇੱਕ ਇੱਕ ਦੋ ਦੋ ਹੀ ਖਾਣੇ, ਬਾਅਦ ਚੋਂ ਹੈਵੀ ਜ਼ਿਆਦਾ ਹੋਣਾ, ਫਿਰ ਝੱਟ ਤੇ ਲੰਚ ਕਰ ਲੈਣਾ ਆਪਾਂ।
ਚਲੋ ਜੀ। ਹਾਂ, ਮੈਨੂੰ ਵੀ ਲੱਗ ਰਿਹਾ ਜ਼ਿਆਦਾ। ਹਾਂ, ਉਹ ਜੇ ਟਮਾਟਰ ਪੈ ਗਏ ਵਿੱਚ ਫਿਰ ਇਹਨੇ ਦੁਬਾਰਾ ਯੂਜ਼ ਨਹੀਂ ਹੋਣੀ, ਇਹਨੂੰ ਅੱਧਾ ਕਰ ਲਓ।
ਅੱਧੇ ਕੱਢ ਲੈਣੇ ਮੈਂ ਨਾ।
ਚਲੋ ਮੈਂ ਬਣਾਉਣਾ, ਫਿਰ ਦੱਸਦੇ ਹਾਂ ਕਿਵੇਂ ਦੇ ਬਣੇ। ਲੈ ਵੀ ਪਰਮਪ੍ਰੀਤ ਕੌਰ, ਖਾ ਚਾਚੇ ਦੀ ਬਣਾਈ ਤਵੇ ਵਾਲੀ ਸੈਂਡਵਿਚ। ਥੋੜ੍ਹਾ ਜਿਹਾ ਤਵੇ ਕਰਕੇ ਰੰਗ ਇਹਦਾ ਕਾਲਾ ਕਾਲਾ ਜਿਹਾ ਲੱਗ ਰਿਹਾ, ਕਿਉਂਕਿ ਬੜੇ ਚਿਰ ਬਾਅਦ ਤਵੇ ਦੇ ਉੱਪਰ ਸੈਂਡਵਿਚ ਬਣਾਈ ਹੈ। ਉੱਦਾਂ ਇਹਨੇ ਕਾਲਾ ਨਹੀਂ ਹੋਣਾ ਸੀ। ਖਾ ਕੇ ਮੈਨੂੰ ਟੇਸਟ ਦੱਸ। ਸੌਸ ਯੂਜ਼ ਕਰ ਸਕਦੀ ਹੈ। ਚਾਚੀ ਆ ਰਹੀ ਹੈ, ਚਾਚੀ ਵੀ ਖਾਏਗੀ, ਟੇਸਟ ਦੇਖਦੇ ਹਾਂ। ਇਹ ਮੇਰਾ ਸੋਹਣਾ ਜਿਹਾ ਬਾਬੂ ਚਿੱਟਾ ਪਿਆ।
A few moments later.
ਲੋ ਜੀ, ਜਿਹੜੇ ਗੈਸਟ ਆਉਣੇ ਸੀ ਆਏ ਨੇ। ਆ ਤੱਪੂ ਪਹੁੰਚੀ ਮੇਰੇ ਕੋਲ। ਕਿਵੇਂ ਲੱਗਾ ਆਣ ਕੇ?
ਬਹੁਤ ਵਧੀਆ।
ਰਹਿ ਪਾ ਫਿਰ ਇੱਥੇ, ਰਹਿ ਪਾ, ਤੇਰਾ ਜੀ ਲੱਗ ਗਿਆ ਪਰਮ ਨਾਲ
ਨਹੀਂ ਰਹਿਣਾ ਨਹੀਂ,
ਤੁਹਾਡਾ ਜੀ ਲੱਗ
ਹੈ।
ਰਹਿਣਾ ਨਹੀਂ।
ਵੇਖ ਲੈ, ਰਹਿ ਲਾ। ਪਰਮ ਵੀ ਇੱਥੇ ਆ, ਉਹ ਵੀ ਵੇਲਾ ਰਹਿਣ ਵਾਸਤੇ ਆਈ ਹੈ। ਤੈਨੂੰ ਛੁੱਟੀਆਂ ਹੀ ਸਕੂਲੋਂ ਹੈ।
ਇਹ ਦੋ ਸ਼ਾਮ ਹੋਏ 6 ਮਹੀਨੇ ਦਿਹਾੜੀ ਦੋ ਦੀ ਤੇ
ਰਹਿਣਾ
ਜਿਹੜੇ ਗੈਸਟ ਆਉਣੇ ਸੀ, ਸਿਮਰਤ ਆਇਆ, ਅੰਕਲ ਆਏ, ਅਨੂ ਆਏ ਤੇ ਤਰਪਨ ਆਏ ਆ। ਇਹਨਾਂ ਨੂੰ ਕੰਮ ਸੀ ਮੋਹਾਲੀ ਵਿੱਚ ਕੋਈ। ਜਾਂਦੇ ਮੇਰੇ ਕੋਲੋਂ ਲੰਚ ਵਗੈਰਾ ਕਰਕੇ ਤੇ ਹੁਣ ਕਹਿੰਦੇ ਸੀ ਜਾਣਾ ਵਾ, 2:30 ਵੱਜ ਗਏ ਆ ਤੇ ਹੁਣ ਤਿਆਰੀਆਂ 'ਚ ਜਾਣ ਵਾਲੇ ਹੋ ਗਏ ਨੇ ਪੂਰੇ। ਅਨੂ ਹਰੇ ਵਾਸ਼ਰੂਮ 'ਚ ਗਈ ਆ। ਅੰਕਲ, ਸਿਮਰਤ, ਇਬਾਦਤ, ਅਨੂ ਵਾਸ਼ਰੂਮ ਗਈ ਆ। ਚਲੋ, ਕਹਿੰਦੇ ਅਸੀਂ ਜਾਣਾ ਛੇਤੀ, ਰੁਕਦੇ ਨਹੀਂ ਆ। ਕਿੰਨਾ ਟਾਈਮ ਹੋ ਗਿਆ ਵਾ? 2:30 ਵੱਜ ਗਏ ਆ। ਚਲੋ।
ਆ ਲਾ ਫੋਟੋ ਲਵਾ ਓਏ। ਫੋਟੋ ਆ ਉਹਨਾਂ ਫੋਟੋ ਲਵਾ।
ਆ ਗਈ ਤੁਹਾਡੀ ਫੇਵਰਟ ਅਨੁਪ੍ਰੀਤ ਕੌਰ।
Hello guys.
Hello guys.
ਰੋਟੀ ਰੋਟੀ ਖਾ ਕੇ ਤੇ ਰਹਿ ਪਾ ਫਿਰ, ਤੂੰ ਤਾਂ ਰਹਿ ਪਾ, ਬਾਅਦ ਚ ਚਲ ਜੀ ਬੱਸੇ।
ਨਹੀਂ, ਤੁਸੀਂ ਆਇਓ ਹੁਣ ਅਗਲੇ ਮਹੀਨੇ, ਤੁਹਾਡੀ ਵੇਟ ਕਰਾਂਗੇ ਅਸੀਂ।
ਉਹ ਤੇ
ਆਪਾਂ ਜੁਲਾਈ ਜਾਵਾਂਗੇ।
ਹਾਂ, ਜੁਲਾਈ ਚ ਅਗਲੇ ਮਹੀਨੇ।
ਆ ਹੁਣ ਜੂਨ ਬਾ, ਹਾਂ ਥੋੜਾ
ਹਾਂ, ਸੋਚ ਅਗਲਾ ਮਹੀਨਾ ਜੁਲਾਈ ਹੈ ਸੱਚ।
ਜੁਲਾਈ ਪਲੈਨਿੰਗ ਕਰੋ ਤੁਸੀਂ ਆਉਣ ਦੀ ਸੋਰੇ।
ਜੁਲਾਈ।
ਆਉਂਦੇ ਆ ਜੀ, ਜ਼ਰੂਰ ਆਉਂਦੇ ਆ। ਤੁਸੀਂ ਮੀਂਹ ਪਵਾ ਕੇ ਰੱਖੋ ਬਦਲ ਬਦਲਾਂ ਦੇ।
ਆਵਾਂਗੇ।
ਅਸੀਂ ਸਨੋ ਪਵਾ ਦਿੰਦੇ ਅਠਵਾਲਾਂ ਚ।
ਉਹੀ ਆਰਟੀਫੀਸ਼ੀਅਲ ਵਾਲੀ।
ਹਾਂਜੀ।
ਕੌਣ ਜਿੱਤਿਆ ਗੁਰਦਾਸਪੁਰਾਂ ਨੂੰ ਕੈਪ?
No comment.
No comments.
ਇਹ ਫਿਰ ਮੀਡੀਆ 'ਚ।
ਹਾਂ, ਪਤਾ ਲੱਗਿਆ ਨਾ ਉਹਨੂੰ ਅਗਲੀ ਵਾਰੀ ਵਿਧਾਨ ਸਭਾ ਦੀ ਸੀਟ ਮਿਲ ਗਈ ਹੈ। ਆਹ ਸਹੀ ਗੱਲ।
ਚਲੋ ਬਈ, ਥੋੜਾ ਟਾਈਮ ਸਪੈਂਡ ਕੀਤਾ, ਹੁਣ ਕਹਿੰਦੇ ਜਾਣਾ ਜਲਦੀ ਅਸੀਂ। ਚਲੋ ਫਿਰ ਪਹੁੰਚੋ ਅਠਵਾਲਾਂ ਨੂੰ, ਪਹੁੰਚੋ ਫਿਰ ਅਠਵਾਲਾਂ ਚ ਤੁਸੀਂ।
ਜਾਓ ਫਿਰ, ਚਲੋ ਫਿਰ ਕਿ ਜਾਓ ਫਿਰ।
ਮਿਲਦੇ ਆ ਫਿਰ ਅਗਲੇ ਮਹੀਨੇ, ਠੀਕ ਆ ਨੂੰ?
ਯਾਦਾਂ ਤਾਜ਼ੀਆਂ ਕਰਤੀਆਂ ਕਿਰਨ ਦੀਆਂ ਅਟਵਾਲਾਂ ਵਾਲਿਆਂ ਨੇ।
ਹੋਰ ਸਹੀ ਗੱਲ ਆ।
ਕਿਰਨ ਦਾ ਪੇਕਾ ਪਰਿਵਾਰ ਆਇਆ ਸੀ ਤੇ ਕਿਰਨ ਦਾ ਪੇਕਾ ਪਰਿਵਾਰ ਜਦੋਂ ਗਿਆ ਤੇ ਕਿਰਨ ਹੋ ਗਈ ਉਦਾਸ ਤੇ ਕਹਿੰਦੀ ਮੈਂ ਨਹੀਂ, ਮੈਂ ਨਹੀਂ, ਮੈਂ ਵੀ ਜਾਣਾ ਨਾਲ।
ਜਦੋਂ ਕੋਈ ਇੰਨੀ ਦੂਰੋਂ ਆਉਂਦਾ ਵਾ, ਦੂਰ ਦੀ ਪੈ ਜਾਂਦੀ ਨਾ ਆਪਣੀ ਜਿਹੜੀ ਡਿਸਟੈਂਸ ਆ ਇੱਥੋਂ ਦੀ, ਤੇ ਇੱਕ ਚਾਅ ਜਿਹਾ ਹੁੰਦਾ, ਫਿਰ ਜਦੋਂ ਚੱਲ ਜਾਂਦਾ ਫਿਰ ਉਹ ਇੱਕਦਮ ਉਹ ਵਾਈਬ ਜੀ ਹੁੰਦੀ ਹੈ ਨਾ ਕਿ ਆਪਾਂ ਨੂੰ ਵੀ ਜਾਈਏ ਉੱਧਰ, ਹਨਾ।
ਹੂੰ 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 ਫਿਰ ਉਸੇ ਬਹਾਨੇ ਕਿਰਨ ਕਹਿੰਦੀ ਮੈਨੂੰ ਨਾਲ ਲੈ ਕੇ ਜਾਓ, ਪਾਓ ਭਾਜੀ ਖਵਾ ਕੇ ਲਿਆਓ, ਮੈਂ ਤਾਂ ਠੀਕ ਹੋਵਾਂਗੀ।
ਆਹੋ, ਵੈਸੇ ਵੀ ਆਪਾਂ ਕਾਫੀ ਦਿਨਾਂ ਤੋਂ ਘਰੇ ਸੀ, ਨਾਲੇ ਮੈਂ ਕਿਹਾ ਚੱਲ ਸ਼ਾਮ ਨੂੰ ਨਾਲੇ ਪਰਮ ਨੂੰ ਵੀ ਆਪਾਂ ਬਾਹਰ ਆਊਟਿੰਗ ਤੇ ਲੈ ਜਾਂਦੇ ਆ ਤੇ ਨਾਲੇ ਕੁਝ ਖਾ ਲਿਆਉਂਦੇ ਆ, ਉਹ ਵੀ ਹੈਲਦੀ ਕੁਛ ਨਹੀਂ, ਦੂਜਾ ਹੋਰ ਕੁਛ ਨਹੀਂ।
ਪਾਓ ਭਾਜੀ ਹੈਲਦੀ ਹੁੰਦੀ ਹੈ ਪੱਕਾ?
ਹੂੰ ਹੂੰ
ਤੁਸੀਂ ਕਮੈਂਟ ਕਰਕੇ ਦੱਸੋ ਪਾਓ ਭਾਜੀ ਹੈਲਦੀ ਹੁੰਦੀ ਹੈ ਕਿ ਅਨਹੈਲਦੀ ਹੁੰਦੀ ਹੈ। ਤੇ ਹੁਣ ਆਪਾਂ ਉਹ ਤਾਂ ਹਰੇਕ ਦੀ ਆਪਣੀ ਓਪੀਨੀਅਨ ਹੈ, ਪਰ ਜੈਨੂਅਨ ਬੰਦੇ ਵੀ ਦੱਸਿਓ।
ਹੁਣ ਇਹ ਤਾਂ ਕੋਈ ਹੁਣ ਹਾਂ
ਤੇ ਹੁਣ ਆਪਾਂ ਚੱਲੇ ਜੀ 7 ਫੇਜ਼ ਮੋਹਾਲੀ, 7 ਫੇਜ਼ 3v2, 3v2 ਦੇ ਵਿੱਚ, 3v2 ਚ ਉਹਦੇ ਚੱਲਦੇ ਆ ਨਾਲ ਜਿਹੜੀ ਸ਼ਾਮ ਦੀ, ਕਿਉਂਕਿ ਦਿਨੇ ਤਾਂ ਨਿਕਲਿਆ ਨਹੀਂ ਜਾਂਦਾ, ਸ਼ਾਮ ਨੂੰ ਥੋੜਾ ਬਹੁਤਾ ਆਪਾਂ ਘੁੰਮ ਕੇ ਇੰਜੋਏ ਕਰ ਸਕਦੇ ਆ।
ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ। ਵੈਸੇ ਤਾਂ ਸ਼ਾਮ ਨੂੰ ਵੀ ਹੈ ਤਾਂ ਵੈਸੇ ਬਾਹਰ ਗਰਮੀ ਹੈ ਬਹੁਤ ਜ਼ਿਆਦਾ।
ਪਰ ਫਰਕ ਹੈ ਦੁਪਹਿਰ ਨਾਲੋਂ। ਹੁਣ ਤੱਕ ਕਿੰਨੀ ਡਿਗਰੀ ਹੈ? 40 ਡਿਗਰੀ ਕਰਨ ਇਸ ਟਾਈਮ।
ਬਹੁਤ ਜ਼ਿਆਦਾ ਗਰਮੀ ਆ ਬਾਹਰ ਅੱਜ।
ਇਸ ਟਾਈਮ ਵੀ ਦੋਸਤੋ 40 ਡਿਗਰੀ ਟੈਂਪਰੇਚਰ ਹੋਇਆ ਪਾ ਦੇਖੋ।
ਜਦੋਂ ਤੁਸੀਂ ਕਹਿ ਰਹੇ ਸੀ ਨਾ 7 ਵਜੇ ਤੋਂ 43 ਡਿਗਰੀ ਸੀ।
ਓ ਮਾਈ ਗੋਡ, 8 ਵੱਜ ਗਏ ਨੇ ਰਾਤ ਦੇ ਤੇ ਹਾਲੇ ਵੀ 40 ਡਿਗਰੀ ਹੈ।
ਬਹੁਤ ਗਰਮੀ ਹੈ।
ਇਹ ਨਹੀਂ ਵੀ 30 ਤੂੰ 32 32 ਤੇ ਆ ਜਾਵਾਂ ਕਿਤੇ।
30 32 ਤੇ ਜਾਂਦੇ ਹੀ ਨਹੀਂ, 39 ਜਦੋਂ ਰਾਤ ਨੂੰ ਨਾ 39 38 37 ਇਸ ਤੇ ਰਹਿੰਦਾ ਵਾ ਰਾਤ ਦਾ ਵੀ ਜਿਹੜਾ।
ਚਲੋ ਚਲੀਏ ਫਿਰ ਆਪਾਂ ਨਿਕਲੀਏ ਹੈ।
ਚਲੋ।
ਲਓ ਜੀ, ਇੱਧਰ ਆ ਗਿਆ ਫੂਡ ਕਾਰਨਰ ਨੇ ਸਾਰੇ ਤੇ ਹੁਣ ਦੱਸੋ ਲਿਆਵਾਂ ਫਿਰ ਪਾਓ ਭਾਜੀ?
ਜਾਓ।
ਪਾਓ ਭਾਜੀ।
ਪਾਓ ਭਾਜੀ।
ਸਪੈਸ਼ਲ ਪਾਓ ਭਾਜੀ ਕਿ ਨਾਰਮਲ ਪਾਓ ਭਾਜੀ?
ਨਹੀਂ, ਸਪੈਸ਼ਲ।
ਸਪੈਸ਼ਲ ਬਟਰ ਬੜਾ ਪਾਇਆ ਹੁੰਦਾ ਉਹਨਾਂ ਨੇ।
ਨਹੀਂ, ਇੰਨਾ ਨਾ ਬਟਰ ਪਵਾਇਓ ਯਾਰ, ਉਹਨੂੰ ਕਹਿ ਦਿਓ।
ਬਟਰ ਬੰਦ ਕਰ ਦੇ।
ਚਲੋ ਠੀਕ ਹੈ,
ਇਹ ਤਾਂ ਪਰਮ ਦਾ ਵੀ ਨਹੀਂ ਹੋਣਾ ਨਾ ਬਟਰ।
ਓਕੇ। ਰੋਣਾ ਨਹੀਂ ਜੀ, ਰੋਣਾ ਨਹੀਂ, ਪਾਓ ਭਾਜੀ ਖਾ ਕੇ।
ਹਾਂ, ਸਵਾਦ ਹੈ, ਸਵਾਦ
ਪਰਮ ਕਿੱਦਾਂ ਲੱਗੀ ਸਹੀ ਦੱਸੀ? ਹੈ
ਹਾਏ, ਮੈਨੂੰ ਡਰਾਤਾ।
ਬਣੀ।
ਕਿੱਦਾਂ? ਉਹ ਤੇਰੀ ਦੀ। ਚਲਾ ਜਾ, ਚਲਾ ਜਾ, ਵੀਡੀਓ ਬਣਾ ਲਾਂਗਾ ਤੇਰੀ।
ਹਾਏ, ਮੈਂ ਡਰ ਗਈ ਚੀਪੀ ਇੱਕਦਮ।
ਵੀ ਆਹ ਕੌਣ ਆ ਗਿਆ? ਉਹ ਤਾਂ ਦੇਖਣ ਡਿਆ ਬੜਾ ਖਤਰਨਾਕ ਜਿਹਾ ਹਨਾ। ਲਓ ਜੀ, ਕਿਰਨ ਲੈ ਰਹੇ ਨੇ ਫਰੂਟ, ਪਾਓ ਭਾਜੀ ਖਾ ਲਈ।
ਓਏ
ਪਰਮ ਲੱਗੀ ਏ।
ਖਰਬੂਜਾ 100 ਦਾ 2 ਕਿਲੋ ਆ।
ਉੱਥੇ ਮੈਂ ਆਪਣਾ ਸਸਤਾ ਨਹੀਂ ਮਿਲਦਾ ਆਪਣੀ ਦੁਕਾਨ ਤੇ?
ਕਿੱਥੇ? ਮੈਨੂੰ ਯਾਦ ਨਹੀਂ ਹੁਣ ਕਿੰਨਾ।
ਚਾ
ਨੀਚਾ
ਓਏ ਪਮਨ, ਓਏ ਇਬਾਦਤ ਓਏ, ਆ ਪਮਨ, ਓਏ ਇਬਾਦਤ।
ਬਾਦ ਦੇ ਚਾ
ਇਹਦਾ ਹੱਥ ਕੱਢੀ ਮੂੰਹ ਚੋਂ। ਹੈਂ?
ਬੁਲੇ ਬੇਬੀ
ਆਏ ਆਏ ਆਏ।
ਮੂੰਹ ਚਾਪ ਕਰ।
ਲੈ ਲੈ ਸਮਾਨ।
ਖਰਬੂਜਾ ਨਹੀਂ ਲਿਆ ਫਿਰ ਮੈਂ।
ਖਰਬੂਜਾ ਯਾਰ ਮਹਿੰਗਾ ਦੇ ਰਹੇ ਨੇ, ਆਪਣੇ ਉੱਤੇ 25 ਰੁਪਏ ਕਿਲੋ ਮਿਲਦਾ ਘਰ ਦੇ ਨਾਲੋਂ, ਇਹ 50 ਰੁਪਏ ਦਾ ਦੇ ਰਿਹਾ, ਪਾਗਲ ਹੋ ਗਿਆ ਬੰਦਾ। ਰੱਬ ਨੇ ਇੱਕ ਵਾਰੀ ਫੇਰ ਆਪਣਾ ਪ੍ਰਕੋਪ ਸ਼ੁਰੂ ਕਰ ਦਿੱਤਾ ਜੀ। ਗਰਮੀ ਵਾਲੀ ਉਹੀ ਹੀਟ ਵੇਵ ਵਾਪਸ ਆ ਗਈ ਏ ਤੇ ਉਹਦੇ ਕਰਕੇ ਬੁਰੇ ਹਾਲ ਹੋ ਰਹੇ ਨੇ। ਮੈਨੂੰ ਕਿਰਨ ਨੇ ਬਾਹਰ ਭੇਜਿਆ ਸੀ ਸਬਜ਼ੀ ਲੈਣ ਵਾਸਤੇ, ਮੈਂ ਹਿੱਲ ਗਿਆ, ਮੈਨੂੰ ਕੁਛ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ ਕੀ ਨਹੀਂ। ਇੰਨੀ ਧੁੱਪ ਪੈ ਰਹੀ ਸੀ, ਉੱਤੋਂ ਮੇਰੀ ਲਿਫਟ ਖਰਾਬ ਹੋ ਗਈ। ਲਿਫਟ ਦੀ ਮੈਂ ਚੌਥੀ ਮੰਜ਼ਿਲ ਦੇ ਉੱਪਰ ਜਦੋਂ ਸਬਜ਼ੀਆਂ ਖਾਸੀਆਂ ਸਾਰੀਆਂ ਚੱਕ ਕੇ ਲੈ ਕੇ ਆਇਆ, ਉੱਪਰ ਚੜ੍ਹਿਆ ਚੌਥੀ ਮੰਜ਼ਿਲ 'ਤੇ, ਅਖਬਾਰਾਂ ਹੀ ਖਬਰਾਂ ਹੀ ਦੇ ਰਿਹਾ।
ਅਖਬਾਰਾਂ ਦੇ ਨੇ।
ਜਦੋਂ ਮੈਂ ਉੱਪਰ ਚੜ੍ਹਿਆ ਚੌਥੀ ਮੰਜ਼ਿਲ 'ਤੇ, ਮੇਰਾ ਸਾਹ ਖਤਮ ਹੋ ਗਿਆ ਏ। ਮੈਂ ਮਸਾਂ ਹੀ ਬਚਿਆ ਤੇ ਪਰਮਾਤਮਾ ਸ਼ੁਕਰ ਹੈ ਮੈਂ ਬਚ ਗਿਆ। ਬਹੁਤ ਬੁਰੇ ਹਾਲਤ ਸੀ, ਨਹੀਂ ਤਾਂ ਜਿਉਣਾ ਹੁਣ ਕਿੱਥੇ ਹੁੰਦਾ ਇਹ ਰੱਬ ਜਾਣਦਾ। ਅੰਦਰ ਆਇਆ, ਮੈਨੂੰ ਪਾਣੀ ਪੂਣੀ ਪਿਲਾਇਆ ਮੇਰੇ ਪਰਿਵਾਰ ਨੇ, ਏਸੀ 'ਚ ਬਿਠਾਇਆ, ਕਹਿੰਦੇ ਸਾਹ ਲੈ ਲੈ। ਸਾਹ ਲੈਣ ਤੋਂ ਬਾਅਦ ਮੈਨੂੰ ਲੱਗਿਆ ਕਿ ਇਹ ਸੂਚਨਾ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਏ ਤੇ ਮੈਂ ਸਾਂਝੀ ਕਰ ਰਿਹਾ। ਦੋਸਤੋ, ਬਾਹਰ ਨਾ ਨਿਕਲੋ ਬਿਨਾਂ ਕੰਮ ਤੋਂ। ਜੇ ਕੰਮ 'ਤੇ ਜਾਣਾ ਹੈ ਤਾਂ ਬੜੇ ਤਰੀਕੇ ਨਾਲ ਜਾਓ, ਛਤਰੀ ਲੈ ਕੇ ਜਾਓ, ਛਾਂ 'ਚ ਜਾਓ, ਗੱਡੀ 'ਤੇ ਜਾਓ। ਜੇ ਸਕੂਟਰ 'ਤੇ ਵੀ ਜਾਂਦੇ ਹੋ ਤਾਂ ਵੀ ਟਾਈਮ ਸਿਰ ਹੀ ਨਿਕਲ ਜਾਓ। ਬਹੁਤ ਔਖਾ ਜੀ ਗਰਮੀ ਦਾ, ਇੰਨੀ ਗੰਦੀ ਗਰਮੀ, ਬਹੁਤ ਬੁਰੇ ਹਾਲ। ਸਬਜ਼ੀ ਲੈਣ ਗਿਆ ਸੀ, ਸਬਜ਼ੀ ਆਪ ਬਣ ਕੇ ਆ ਗਿਆ, ਖੁਦ ਰੜ ਗਿਆ ਮੈਂ ਇੰਨਾ ਜ਼ਿਆਦਾ। ਹੁਣ ਭਾਵੇਂ ਮੈਨੂੰ ਛਿੱਲ ਕੇ ਮੇਰੇ ਪਰੌਂਠੇ ਬਣਾ ਲਿੱਤੇ ਜਾਣ, ਇੰਨਾ ਜ਼ਿਆਦਾ ਰੜ ਗਿਆ ਮੈਂ ਆਲੂਆਂ ਵਾਂਗੂ। ਹੁਣ ਕਿਰਨ ਨੇ ਕੁਛ ਖਵਾਉਣਾ ਮੈਨੂੰ, ਪਹਿਲਾਂ ਖਾ ਲਾਂ, ਐਨਰਜੀ ਆਏਗੀ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ।